ਚੱਲ, ਚਾਹ ਬਣ ਗਈ ਆ। ਰਾਹੁਲ ਆਂਦਾ ਵਾ ਤੇ ਉਹਨੂੰ ਦੇਣੀ ਆ ਚਾਹ।
ਦੀਦੀ, ਤੁਸੀਂ ਕੋ ਚਾਹ ਧਰੀ, ਮੈਨੂੰ ਦੱਸ ਦਿੰਦੇ, ਮੈਂ ਬਣਾ ਦੇਣੀ ਸੀ।
ਜਿੰਨੀ ਦੇਰ ਨੂੰ ਮੈਂ ਦੱਸਣੀ ਸੀ ਤੈਨੂੰ, ਉਨੀ ਦੇਰ ਨੂੰ ਮੈਂ ਚਾਹ ਵੀ ਬਣਾ ਲਈ ਆ। ਤੇ ਮੇਰੀ ਗੱਲ ਸੁਣ, ਮੰਮੀ ਦਾ ਆਇਆ ਸੀਗਾ ਫੋਨ ਤੈਨੂੰ?
ਹਾਂਜੀ, ਆਇਆ ਸੀ ਮੰਮੀ ਦਾ ਫੋਨ। ਉਹ ਕਹਿਣ ਡੇ ਸੀ ਆ ਜਾ ਛੇਤੀ ਘਰੇ, ਪਰ ਮੇਰਾ ਤੇ ਦਿਲ ਨਹੀਂ ਕਰਨ ਦਿਆ ਜੇ ਜਾਣ ਨੂੰ, ਤੇ ਹੁਣ ਮੈਂ ਕੀ ਕਰਾਂ ਵੀ?
ਹੁਣ ਮੰਮੀ ਆਂਦੇ ਆ ਤੇ ਜਾਣਾ ਹੀ ਪੈਣਾ। ਇਹ ਵੇਖ ਨਾ, ਉਹ ਵੀ ਇਕੱਲੇ ਆ ਉੱਥੇ, ਤੇ ਤੈਨੂੰ ਤੇ ਜਾਣਾ ਹੀ ਪੈਣਾ ਵਾ। ਜਦੋਂ ਤੇਰਾ ਵਿਆਹ ਹੋ ਜਾਊਗਾ, ਫਿਰ ਤੂੰ ਆਪਣੇ ਘਰੇ, ਫਿਰ ਤੇ ਉਹਨਾਂ ਨੂੰ ਇਕੱਲੇ ਰਹਿਣ ਦੀ ਆਦਤ ਪਾਣੀ ਪੈਣੀ ਆ। ਤੇ ਅੱਜ ਤੇ ਤੈਨੂੰ ਵੇਖ ਜਾਣਾ ਹੀ ਪੈਣਾ ਵਾ। ਬਾਕੀ ਇੱਕ ਗੱਲ ਜ਼ਰੂਰ ਆ, ਤੇਰੇ ਆਉਣ ਦੇ ਨਾਲ ਮੈਨੂੰ ਬੜੀ ਹੈਲਪ ਮਿਲ ਗਈ ਆ।
ਤੁਸੀਂ ਏਦਾਂ ਕਰੋ ਹਾਂ, ਮੰਮੀ ਨਾਲ ਗੱਲ ਕਰੋ ਹਾਂ, ਦੋ ਕੁ ਦਿਨ ਮੈਂ ਹੋਰ ਰਹਿ ਲੈਣੀ ਆ। ਕਰੋ ਹਾਂ ਮੰਮੀ ਨਾਲ ਗੱਲ।
ਚੱਲ, ਮੰਮੀ ਆਂਦੇ ਆ, ਮੈਂ ਉਹਨਾਂ ਦੇ ਨਾਲ ਗੱਲ ਕਰ ਲੈਣੀ ਆ, ਪਰ ਮੈਨੂੰ ਪਤਾ ਵਾ ਕਿ ਮੰਮੀ ਨੇ ਅੱਜ ਤੈਨੂੰ ਲੈ ਕੇ ਹੀ ਜਾਣਾ ਵਾ, ਕਿਉਂਕਿ ਜੇ ਉਹ ਆ ਗਏ ਫੇਰ ਤੇ ਤੂੰ ਗਈ ਪੱਕਾ।
ਤੁਸੀਂ ਇੱਕ ਵਾਰੀ ਗੱਲ ਕਰਕੇ ਵੇਖ ਲਓ, ਕੀ ਪਤਾ ਗੱਲ ਬਣ ਹੀ ਜਾਵੇ।
ਚੱਲ ਕੋਈ ਗੱਲ ਨਹੀਂ, ਮੈਂ ਮੰਮੀ ਨਾਲ ਗੱਲ ਕਰ ਲੈਣੀ ਆ। ਤੇ ਉਹ ਰਾਹੁਲ ਕਿੱਥੇ ਹੈਗਾ ਵਾ? ਉਹ ਨਹੀਂ ਵੇਖਣ ਦਿਆ।
ਦੀਦੀ, ਮੈਨੂੰ ਨਹੀਂ ਪਤਾ ਕਿੱਥੇ ਹੈਗੇ ਆ।
ਉਹ ਵੇ ਤੁਰੇ ਆਂਦੇ ਆ।
ਭਾਬੀ, ਰੋਟੀ ਬਣੀ ਹੈ ਕਿ ਨਹੀਂ ਬਣੀ? ਮੈਂ ਕੰਮ ਤੇ ਜਾਣਾ ਮੈਂ।
ਉਹ ਅੱਗੇ ਆ ਜਾ, ਦੂਰੋਂ ਹੀ ਇਧਰੋਂ ਇਧਰੋਂ ਨਿਕਲ ਜਾਏਗਾ ਕੰਮ ਦੇ ਉੱਤੇ।
ਨਹੀਂ ਚਲੋ, ਉਹ ਤਾਂ ਗੱਲ ਠੀਕ, ਰੋਟੀ ਬਣੀ ਕਿ ਨਹੀਂ ਬਣੀ?
ਰੋਟੀ ਬਣ ਗਈ ਆ ਤੇ ਚਾਹ ਵੀ ਬਣ ਗਈ ਆ, ਤੇ ਚਾਹ ਪੀ ਕੇ ਜਾਈ ਤੇ ਰੋਟੀ ਵੀ ਖਾ ਲੈ।
ਮੈਂ ਕਦ ਦੀ ਉਧਰ ਵੇਟ ਕਰੀ ਜਾਂਦਾ, ਹੁਣੇ ਲਿਆਉਣਗੇ ਰੋਟੀ, ਮੈਂ ਕੰਮ ਤੋਂ ਲੇਟ ਹੋ ਰਿਹਾ ਭਾਬੀ।
ਮੈਨੂੰ ਵੀ ਪਤਾ ਤੂੰ ਕੰਮ ਤੋਂ ਲੇਟ ਹੁੰਨਿਆ, ਫਿਰ ਜਲਦੀ ਉੱਠ ਜਿਆ ਕਰ।
ਤੇ ਭਾਬੀ ਹੋਰ ਦੱਸ, ਹੁਣ ਇਹ ਥੋੜੀ ਹੁਣ ਤੁਹਾਡੀ ਭੈਣ ਆਈ ਹੈ ਤੇ ਮੈਂ ਜਲਦੀ ਉੱਠ ਜਾ।
ਉੱਠਿਆ ਤੂੰ ਇੰਨੀ ਲੇਟ ਆ।
ਤੁਹਾਨੂੰ ਤੇ ਆਪਣੀ ਭੈਣ ਹੀ ਦਿਖੀ ਜਾਂਦੀ, ਬੰਦੇ ਹੋਰ ਵੀ ਹੈਗੇ ਆ ਘਰ 'ਚ।
ਤੇਰੇ ਨਾ ਕੰਨ ਤੇ ਪੈ ਜਾਣੀ ਆ ਤੂੰ ਜ਼ਿਆਦਾ।
ਚਲੋ ਮੈਨੂੰ ਰੋਟੀ ਦਿਓ ਭਾਬੀ, ਮੈਂ ਲੇਟ ਨਾ ਕਰਾ ਦਿਓ।
ਆ ਲੈ ਫੜ ਤੇਰਾ ਟਿਫਨ ਤੇ ਚਾਹ ਪੀ ਜਾ, ਰੋਟੀ ਵੀ ਰੈਡੀ ਆ।
ਚਲੋ ਚਾਹ ਰਹਿਣ ਦਿਓ, ਹੁਣ ਮੈਂ ਲੇਟ ਹੋ ਰਿਹਾ, ਠੀਕ ਆ? ਮੈਂ ਦੇਖੂੰਗਾ ਹੁਣ ਸ਼ਾਮ ਨੂੰ, ਚੱਲਾਂ ਮੈਂ।
ਚੱਲ ਠੀਕ ਆ, ਜਾ।
ਦੀਦੀ, ਇਹ ਤੁਹਾਡਾ ਦਿਓਰ ਪਾਗਲ ਤੇ ਨਹੀਂ ਹੋਇਆ? ਕਿੱਦਾਂ ਦੀਆਂ ਗੱਲਾਂ ਕਰੀ ਜਾਂਦਾ, ਭੈਣ ਆਈ ਆ।
ਉਹਦਾ ਮੇਰੇ ਨਾਲ ਇਤਨਾ ਹੀ ਚੱਲਦਾ ਵਾ। ਉਹ ਮੇਰਾ ਦਿਓਰ ਵੀ ਆ ਤੇ ਮੇਰੇ ਭਰਾਵਾਂ ਵਰਗਾ ਵੀ ਆ। ਉਹ ਤੈਨੂੰ ਨਹੀਂ ਪਤਾ ਸਾਡਾ। ਤੇ ਮੇਰੀ ਗੱਲ ਸੁਣ, ਤੂੰ ਉਹਦੀਆਂ ਗੱਲਾਂ ਦੇ ਵੱਲ ਜ਼ਿਆਦਾ ਧਿਆਨ ਨਾ ਦੇ, ਉਹ ਇਸ ਤਰ੍ਹਾਂ ਦਾ ਹੀ ਹੈਗਾ ਵਾ। ਉਹ ਹਮੇਸ਼ਾ ਘੋੜੇ ਤੇ ਹੀ ਸਵਾਰ ਰਹਿੰਦਾ ਵਾ, ਇਸ ਕਰਕੇ ਜਦੋਂ ਉਹਨੇ ਆਣਾ ਵਾ, ਰੋਕਟ ਵਾਂਗ ਨਿਕਲ ਜਾਣਾ ਵਾ। ਤੇ ਜਾ ਤੂੰ ਬਹਿ ਜਾ, ਤੇ ਚਾਹ ਮੈਂ ਲੈ ਆਨੀ ਆ, ਤੇ ਮੰਮੀ ਨੂੰ ਵੀ ਕਹਿ ਦੇ ਬਹਿ ਜਾਣ।
ਦੀਦੀ, ਮੰਮੀ ਨੂੰ ਫੋਨ ਕਰ ਦੋ ਹਾਂ ਕਿ ਦੋ ਕੁ ਦਿਨ ਹੋਰ ਰਹਿ ਲੈਣ ਦੋ, ਅੱਜ ਨਾ ਆਉਣ ਹਾਂ।
ਅੱਜ ਮੰਮੀ ਨੇ ਆਣਾ ਵਾ, ਮੈਂ ਕਿਵੇਂ ਕਵਾਂ ਕਿ ਉਹ ਘਰ ਨਾ ਆਣ? ਮੇਰੀ ਗੱਲ ਸੁਣ, ਤੂੰ ਅੱਜ ਚਲੀ ਜਾ ਤੇ ਫੇਰ ਦੋ ਕੁ ਦਿਨਾਂ ਬਾਅਦ ਆ ਜੀ, ਮੈਂ ਉਹਨਾਂ ਨੂੰ ਕਹਿ ਦਾਂਗੀ। ਠੀਕ ਆ ਨਾ?
ਠੀਕ ਦੀਦੀ।
ਚੱਲ ਜਾ ਜਾ, ਜਲਦੀ ਜਾ, ਕੱਪੜੇ ਪੈਕ ਕਰ। ਇਹਦਾ ਵੀ ਕੋਈ ਹਾਲ ਨਹੀਂ। ਮੰਮੀ ਦੀ ਨਹੀਂ ਇਹਨੂੰ ਪਈ ਕਿ ਮੰਮੀ ਘਰੇ ਇਕੱਲੇ, ਇੱਥੇ ਹੈਗਾ ਕਿ ਦੀਦੀ ਕੋਲ ਰਹਿ ਜਾਵਾਂ। ਦੱਸ, ਜਦੋਂ ਵਿਆਹ ਕਰਾਏਗੀ ਉਦੋਂ ਵੀ ਤੇ ਇਹਨੇ ਦੂਸਰੇ ਘਰ ਹੀ ਰਹਿਣਾ, ਮੇਰੇ ਨਾਲ ਥੋੜਾ ਰਹਿਣਾ ਵਾ। ਚੱਲ ਮੈਂ ਪੁੱਛਾਂ ਚਾਹ ਦਾ ਸਾਰਿਆਂ ਨੂੰ।
ਯਾਰ, ਪੇਪਰ ਤੇ ਆਪਣੇ ਹੋ ਗਏ ਹੁਣ। ਹੁਣ ਨਾ ਕੋਈ ਜੋਬ ਜੂਬ ਦਾ ਪਤਾ ਕਰੀਏ। ਐਂ ਕਰਦੇ ਆ, ਰਾਹੁਲ ਨੂੰ ਕਹਿੰਦੇ ਆ। ਆਹੋ। ਉਹ ਵਧੀਆ ਕੰਪਨੀ 'ਚ ਲੱਗਾ, ਉਹਨੂੰ ਕਹਿੰਦੇ ਆ ਸਾਨੂੰ ਵੀ ਕਿਤੇ ਪਤਾ ਪੁਤਾ ਕਰਾ ਦੇ।
ਓ ਰਾਹੁਲ!
ਉਹ ਲੈ ਲੱਭ ਹੀ ਗਈ, ਚਲਾ।
ਉਹ ਆਜੋ ਯਾਰ, ਆਜੋ। ਉਹ ਤੁਸੀਂ ਗਲੀਆਂ 'ਚ ਘੁੰਮਦੇ ਰਿਹਾ ਕਰੋ, ਕੰਮ ਕੁੰਮ ਕਰਿਆ ਕਰੋ। ਕੰਮ ਤੇ ਜਾਣਾ ਵਾ, ਫਟਾਫਟ ਆਓ ਯਾਰ।
ਉਹ ਭਰਾਵਾ, ਕੀ ਕਰੀਏ, ਘਰ ਦੇ ਉਹ ਇੰਨੀ ਬੇਇੱਜ਼ਤੀ ਕਰਦੇ ਆ। ਗਲੀਆਂ 'ਚ ਨਾ ਘੁੰਮੀਏ ਤੇ ਕਿੱਥੇ ਘੁੰਮੀਏ? ਕੋਈ ਕੰਮ ਕਾਰ ਹੈ ਨਹੀਂ। ਪੇਪਰ ਸਾਡੇ ਹੋ ਗਏ ਆ, ਹੁਣ ਸਾਡਾ ਭਰਾ ਸਾਡੇ ਵੱਲ ਵੀ ਵੇਖ, ਕੋਈ ਕੰਮ ਕਾਰ ਕਰਾ ਦੇ ਸਾਨੂੰ।
ਅੱਛਾ, ਕੰਮ ਲਈ ਆਏ ਜੀ ਤੁਸੀਂ। ਉਂਝ ਫੋਨ ਨਹੀਂ ਕਰਦੇ ਹੋ, ਇੱਕਦਮ ਗਲੀ 'ਚ ਮਿਲੇ ਤਾਂ ਮੈਨੂੰ ਮਿਲ ਲੈਂਦੇ। ਚੱਲ ਕੋਈ ਗੱਲ ਨਹੀਂ, ਲੇਟ ਹੋਇਆ ਪਿਆ ਮੈਂ ਤੇ ਸ਼ਾਮ ਨੂੰ ਆ ਕੇ ਗੱਲ ਕਰਦੇ ਆਂ।
ਪੱਕਾ?
ਹਾਂ, ਕੋਈ ਗੱਲ ਨਹੀਂ, ਤੇ ਬਾਕੀ ਮੈਂ ਕੰਮ ਕਾਰ ਦੀ ਗੱਲ ਕਰਦਾ, ਠੀਕ ਆ?
ਯਾਰ, ਜਿੰਨੀ ਜਲਦੀ ਹੋ ਸਕੇ ਕੰਮ ਦਾ ਪਤਾ ਕਰਵਾ ਦੀਂ, ਬੜੀ ਲੋੜ ਈ।
ਚੱਲ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਮੂੰਹ ਵਧੀਆ ਰੱਖੋ। ਕੋਈ ਗੱਲ ਨਹੀਂ, ਸ਼ਾਮ ਨੂੰ ਆਪਾਂ ਗੱਲ ਕਰਦੇ ਆਂ, ਠੀਕ ਆ?
ਚੱਲ ਠੀਕ ਹੈ ਮੇਰਾ ਭਰਾ, ਫਿਰ ਫੋਨ ਕਰ ਦੀਂ ਸਾਨੂੰ, ਅਸੀਂ ਘਰ ਆ ਜਾਵਾਂਗੇ,
ਹਾਂ, ਕੋਈ ਗੱਲ ਨਹੀਂ, ਮੈਂ ਸ਼ਾਮ ਨੂੰ ਗੱਲ ਕਰਦਾ, ਠੀਕ ਆ?
ਫੋਨ ਕਰ ਦੀਂ, ਕੰਮ ਦਾ ਜ਼ਰੂਰ ਪਤਾ ਹਾਂ, ਕੋਈ ਨਾ,
ਕਰਵਾ ਦੀਂ। ਹਾਂ, ਬਾਕੀ ਫੋਨ ਫਾਨ ਕਰਦੇ ਰਿਹਾ ਕਰੋ। ਬੰਦਾ ਯਾਦ ਰਹਿੰਦਾ, ਨਿਗਾਹ 'ਚ ਰਹਿੰਦਾ ਬੰਦਾ, ਠੀਕ ਆ? ਚੱਲ ਠੀਕ ਆ ਫਿਰ।
Okay, okay. ਚਲ ਆ ਯਾਰ।
ਚਾਬੀ ਕਿੱਥੇ ਰਹਿ ਗਈ ਯਾਰ?
ਸਿਮਰਨ ਦੀਦੀ, ਕਿੱਥੇ ਹੈਗੇ ਜੇ? ਜਲਦੀ ਆਓ, ਮੈਂ ਆਫਿਸ ਤੋਂ ਲੇਟ ਹੋਣ।
ਕੀ ਹੋ ਗਿਆ?
ਕੀ ਕਰਨ ਡਏ ਜੇ? ਆ ਕਿਰਨ ਦੀ ਕੱਲ੍ਹ ਦੀ ਭੈਣ ਆਈ ਆ, ਕਿਰਨ ਤਾਂ ਸਾਡੇ ਵੱਲ ਧਿਆਨ ਨਹੀਂ ਦੇਣ ਡਈ। ਮੈਂ ਆਫਿਸ ਜਾਣਾ, ਕਿੰਨੀ ਲੇਟ ਹੋ ਗਈ ਆ।
ਬਹਿ ਜਾ, ਬਹਿ ਜਾ। ਰਾਹੁਲ ਵੀ ਜਲਦੀ ਜਲਦੀ ਚ ਹੀ ਗਿਆ।
ਰਾਹੁਲ ਕੀ ਚੀਕਾਂ ਮਾਰਨ ਡਿਆ ਸੀ। ਰਾਹੁਲ ਮੈਨੂੰ ਕਹਿਣ ਡਿਆ ਸੀ, "ਚਾਚੀ ਜੀ, ਆ ਵੇਖ ਲਓ, ਆ ਭਾਬੀ ਦੀ ਭੈਣ ਆਈ ਹੈ ਨਾ, ਕੋਈ ਪਤਾ ਨਹੀਂ ਲੱਗਦਾ ਮੇਰਾ ਟਿਫਨ ਲੇਟ ਹੋ ਗਿਆ।" ਤੁਸੀਂ ਇਸ ਤਰ੍ਹਾਂ ਕਰੋ, ਜਿੰਨਾ ਚਿਰ ਉਹਦੀ ਭੈਣ ਨੇ ਰਹਿਣਾ ਨਾ, ਇਹ ਸਾਰੀ ਜ਼ਿੰਮੇਵਾਰੀ ਮੈਨੂੰ ਦੇ ਦਿਓ, ਮੈਂ ਆਪੇ ਕਰ ਲਿਆ ਕਰਾਂ।
ਆਪਣਾ ਟਿਫਨ ਤੇਰੇ ਕੋਲ ਤਿਆਰ ਨਹੀਂ ਹੋਇਆ।
ਅੱਛਾ, ਹੁਣ ਇਸ ਤਰ੍ਹਾਂ ਦੀਆਂ ਗੱਲਾਂ ਨਾ ਕਰੋ। ਟਿਫਨ ਮੈਂ ਹੀ ਤਿਆਰ ਕਰਦੀ ਹੁੰਦੀ ਸੀ। ਤੁਸੀਂ ਮੈਨੂੰ ਮਨ੍ਹਾ ਕੀਤਾ ਸੀ ਕਿ ਮੇਰੀ ਗੱਲ ਸੁਣ ਜਸਬੀਰ, ਹੁਣ ਨੂੰਹ ਰਾਣੀ ਆ ਗਈ ਆਪਣੀ, ਹੁਣ ਸਾਰਾ ਕੰਮ ਉਹ ਕਰਿਆ ਕਰੇਗੀ, ਹੈਨਾ?
ਅੱਛਾ, ਮੇਰੀ ਗੱਲ ਸੁਣ।
ਵੈਸੇ ਇੱਕ ਗੱਲ ਦੱਸਾਂ, ਮੈਨੂੰ ਆਪਣੀਆਂ ਗੱਲਾਂ ਨਾ ਸੁਣਾਵੋ। ਵੈਸੇ ਕਿਰਨ ਇੰਨਾ ਵਧੀਆ ਟਿਫਨ ਬਣਾਉਂਦੀ ਨਾ ਭੈਣ ਜੀ, ਮੇਰੇ ਆਫਿਸ 'ਚ ਮੇਰੀ ਖਾਣ ਦੀ ਵਾਰੀ ਘੱਟ ਆਉਂਦੀ ਆ ਤੇ ਮੇਰੀ ਫਰੈਂਡ ਸਾਰਾ ਖਾ ਜਾਂਦੀਆਂ ਹੈਗੀਆਂ।
ਹਾਏ ਹਾਏ ਰੱਬਾ, ਉਹਨਾਂ ਨੂੰ ਇੱਕ ਦਿਨ ਘਰ ਬੁਲਾ ਹੀ ਲਈਂ ਰੋਟੀ ਵਾਸਤੇ।
ਅੱਛਾ, ਜੇ ਇੱਕ ਵਾਰੀ ਮੈਂ ਘਰ ਬੁਲਾ ਲਿਆ ਨਾ ਤੇ ਉਹਨਾਂ ਨੂੰ ਗੇਜ ਪੈ ਜਾਣੀ ਆ, ਉਹਨਾਂ ਨੇ ਹਰ ਸੰਡੇ ਕਿਹਾ ਕਰਨਾ, "ਚੱਲ ਜਸਬੀਰ, ਅੱਜ ਤੇਰੇ ਵੱਲ ਚੱਲਦੇ ਆਂ।"
ਚੱਲ ਕੋਈ ਗੱਲ ਨਹੀਂ। ਵਸਦੇ ਘਰਾਂ 'ਚ ਹੀ ਹਰ ਕੋਈ ਆਂਦਾ, ਉਜੜੇ ਘਰਾਂ 'ਚ ਤਾਂ ਕੋਈ ਵੀ ਨਹੀਂ ਜਾਂਦਾ। ਕੋਈ ਗੱਲ ਨਹੀਂ, ਵਾਹਿਗੁਰੂ ਨੇ ਦਿੱਤਾ ਸਾਡੇ ਘਰ ਬੜਾ ਕੁਛ ਹੈ। ਜੇ ਆਣਗੇ, ਖਾ ਜਾਣਗੇ ਤੇ ਕੀ ਹੋ ਗਿਆ? ਨੰਬਰ ਤੇ ਸਾਡੀ ਕਿਰਨ ਦੇ ਬਣਨੇ ਨੇ, ਨੰਬਰ ਤੇ ਤੇਰੇ ਹੀ ਬਣਨੇ ਨੇ ਨਾ।
ਉਹ ਗੱਲ ਠੀਕ ਹੈ। ਅੱਛਾ, ਮੇਰੀ ਗੱਲ ਸੁਣੋ, ਮੇਰੇ ਰਾਹੁਲ ਵਾਸਤੇ, ਨਹੀਂ ਨਹੀਂ, ਮੇਰਾ ਨਹੀਂ, ਆਪਾਂ ਦਾ ਰਾਹੁਲ ਆ। ਰਾਹੁਲ ਵਾਸਤੇ ਮੇਰੇ ਆਫਿਸ ਮੇਰੀ ਫਰੈਂਡ ਹੈਗੀ ਆ, ਉਹ ਰਿਸ਼ਤਾ ਕਰਵਾਉਣ ਡਈ ਆ। ਤੇ ਜੇ ਤੁਸੀਂ ਕਹਿੰਦੇ ਜੇ ਮੈਂ ਗੱਲ ਗਾਂਹ ਤੋਰਾਂ।
ਮੈਨੂੰ ਪੁੱਛਣ ਦੀ ਕੀ ਲੋੜ ਹੈ? ਤੈਨੂੰ ਸਾਰਾ ਕੁਛ ਪਤਾ ਹੀ ਹੈ, ਤੂੰ ਹੀ ਸਭ ਕੁਛ ਕਰਨਾ, ਵੇਖ ਲੈ ਜਿਵੇਂ। ਚੱਲ, ਅਸੀਂ ਇਹ ਗੱਲ ਤੇ ਤੈਨੂੰ ਜਿਵੇਂ ਚੰਗਾ ਲੱਗੇ ਕਰ ਲਈਂ। ਮੇਰੀ ਗੱਲ ਸੁਣ, ਉਹ ਨਾ ਕਿਰਨ ਦੀ ਭੈਣ ਨੇ ਅੱਜ ਚਲੀ ਜਾਣਾ ਹੈ ਬੇਬੇ।
ਮੇਰੀ ਸਾਸੂ ਮਾਂ, ਮੇਰੀ ਜਠਾਣੀ, ਬਸ ਕਰੋ, ਮੈਨੂੰ ਜਾਣ ਦਿਓ।
ਇੱਕ ਮਿੰਟ, ਮੇਰੀ ਗੱਲ ਤੇ ਸੁਣ ਜਾ। ਉਹਨੇ ਜਾਣਾ ਅੱਜ ਤੇ ਉਹਦੀ ਮੰਮੀ ਦਾ ਫੋਨ ਆਇਆ ਸੀ ਵੀ ਪ੍ਰਵੀਨ ਨੂੰ ਭੇਜ ਦਿਓ। ਤੇ ਆਹੋ, ਅੱਜ ਚਲੀ ਜਾਣਾ।
ਅੱਜ ਚਲੀ ਜਾਣਾ ਪ੍ਰਵੀਨ ਨੇ?
ਤੈਨੂੰ ਵੇਖ ਕੇ ਖੁਸ਼ ਹੋ ਗਈ, ਚਲੀ ਜਾਣਾ ਪ੍ਰਵੀਨ ਨੇ।
ਪਤਾ ਕਿਉਂ ਮੈਂ ਕਹਿਣ ਡਈ? ਕਿਉਂਕਿ ਜਦੋਂ ਦੀ ਪ੍ਰਵੀਨ ਆਈ ਨਾ, ਕਿਰਨ ਮੈਨੂੰ ਟਾਈਮ ਘੱਟ ਦੇਣ ਡਈ ਆ ਤੇ ਆਪਣੀ ਭੈਣ ਨੂੰ ਜ਼ਿਆਦਾ ਟਾਈਮ ਦੇਣ ਡਈ। ਘੱਟੋ ਘੱਟ ਹੁਣ ਮੇਰੇ ਨਾਲ 2 ਘੰਟੇ ਗੱਲਾਂ ਤੇ ਕਰੂਗੀ ਨਾ, ਨਹੀਂ ਤਾਂ ਜਦੋਂ ਮੈਂ ਆਫਿਸ ਤੋਂ ਆਉਂਦੀ ਸੀ, ਮੈਨੂੰ ਪੁੱਛਦੀ ਸੀ, ਚਾਚੀ ਜੀ ਅੱਜ ਕੀ ਹੋਇਆ, ਚਾਚੀ ਜੀ ਅੱਜ ਕੀ ਹੋਇਆ, ਚਾਚੀ ਜੀ ਸਵੇਰੇ ਕੀ ਲੈ ਕੇ ਆਉਣਾ? ਹੁਣ ਉਦੋਂ ਦੀ ਉਹਨੇ ਮੇਰੇ ਨਾਲ ਗੱਲਾਂ ਹੀ ਨਹੀਂ ਕੀਤੀਆਂ। ਹੋਰ ਕੁਝ ਨਹੀਂ, ਸ਼ਾਮ ਨੂੰ ਗੋਲ ਗੱਪੇ ਤੇ ਇਕੱਠੀਆਂ ਖਾਣ ਜਾਂਦੀਆਂ ਸੀ ਨਾ।
ਅੱਜ ਚਲੀ ਜਾਏ ਜੇ ਸ਼ਾਮ ਨੂੰ। ਤੇ ਮੈਂ ਕਹਿੰਦੀ ਸੀ ਸੂਟ ਪਿਆ ਮੇਰੇ ਕੋਲ ਇੱਕ ਵਧੀਆ, ਸੂਟ ਦੇ ਦਿੰਦੇ ਆ ਤੇ ਨਾਲ ਉੱਤੇ ਪੈਸੇ ਰੱਖ ਦਿੰਦੇ ਆ।
ਹਾਂਜੀ, ਦੱਸੋ। ਕਿਹਨੂੰ ਦੇਣਾ ਹੈ? ਦੁਬਾਰਾ ਦੱਸਿਓ।
ਪ੍ਰਵੀਨ ਨੂੰ, ਉਹਨੇ ਜਾਣਾ ਜੂਏ। ਮੈਂ ਕਿਹਾ ਸੂਟ ਪਿਆ ਘਰ ਇੱਕ ਵਧੀਆ ਕੁੜੀਆਂ ਵਾਲਾ ਹੀ, ਤੇ ਉਹ ਸੂਟ ਦੇ ਦਿੰਦੇ ਆ, ਨਾਲ ਪੈਸੇ ਰੱਖ ਦਿੰਦੇ।
ਮੇਰੇ ਹਿਸਾਬ ਨਾਲ ਭੈਣ ਜੀ ਲੋੜ ਨਹੀਂ ਦੇਣ ਦੀ। ਮੈਂ ਚੱਲਦੀ ਹਾਂ।
ਕਿਉਂ, ਕੀ ਹੋਇਆ? ਕੀ ਹੋਇਆ? ਗੱਲ ਦੱਸ ਪਹਿਲੇ, ਹੁਣ ਗੱਲ ਛੇੜੀ ਆ ਨਾ ਤੇ ਪੂਰੀ ਕਰਕੇ ਜਾ।
ਨਹੀਂ ਭੈਣ ਜੀ, ਛੱਡੋ ਪਰ।
ਦੱਸ ਮੈਨੂੰ, ਦੱਸ ਕਿਉਂ? ਦੱਸ, ਇਹਨੂੰ ਰੱਖ ਤੇ ਕੋਈ ਨਹੀਂ ਡਰ, 5 ਮਿੰਟ ਲੇਟ ਹੋ ਜਾਏਗੀ। ਤੇਰੇ ਵਰਗੇ ਨੇ ਐਕਟਿਵਾ ਭਜਾਈ ਜਾਣਾ, ਫਿਰ ਵੀ ਟਾਈਮ ਤੋਂ ਪਹਿਲੇ ਹੀ ਪਹੁੰਚ ਜਾਣਾ। ਲਿਫਟ ਦੇ ਅੱਗੇ ਜਾ ਕੇ ਤੂੰ ਐਕਟਿਵਾ ਰੱਖਣੀ ਹੈ।
ਤੁਹਾਨੂੰ ਅਜੇ ਵੀ ਚੇਤੇ?
ਹੋਰ ਕੀ। ਹਾਂ, ਉਹ ਹੱਸਦੇ ਨੇ ਉੱਥੇ ਗੇਟ ਵਾਲੇ, ਕਹਿੰਦੇ ਇਹਨਾਂ ਦਾ ਬਸ ਚੱਲੇ ਤੇ ਉੱਪਰ ਹੀ ਲੈ ਜਾਣ।
ਭੈਣ ਜੀ, ਛੱਡੋ ਇਹ ਗੱਲ, ਤੁਹਾਨੂੰ ਮੇਰੀ ਚੰਗੀ ਨਹੀਂ ਲੱਗਣੀ।
ਦੱਸ ਹੁਣ ਕੀ ਸੋਚਦੇ, ਦੱਸ ਕੀ ਸੋਚਦੀ ਪਈ ਸੀ?
ਭੈਣ ਜੀ, ਤੁਹਾਨੂੰ ਫਿਕਰ ਹੈਗਾ ਕਿ ਪ੍ਰਵੀਨ ਆਈ ਆ, ਪ੍ਰਵੀਨ ਨੂੰ ਆਪਾਂ ਸੂਟ ਵੀ ਦੇਣਾ ਤੇ ਸ਼ਗਨ ਵੀ ਦੇਣਾ। ਪਰ ਜਦੋਂ ਭੈਣ ਜੀ ਆਪਣਾ ਰਾਹੁਲ ਗਿਆ ਸੀ, ਉਹਦੀ ਮਾਂ ਨੇ ਤੇ ਇੱਕ ਵਾਰੀ ਵੀ ਨਹੀਂ ਸੋਚਿਆ ਕਿ ਇਹਨੂੰ ਵੀ ਸ਼ਗਨ ਦੇਣਾ, ਇਹਨੂੰ ਵੀ ਕੋਈ ਕੱਪੜਾ ਦੇ ਕੇ ਤੋਰੀਏ। ਅਕਸਰ ਉਹ ਵੀ ਤੇ ਪਹਿਲੀ ਵਾਰੀ ਭੈਣ ਜੀ ਗਿਆ ਸੀ ਨਾ। ਐਸ ਕਰਕੇ ਰਹਿਣ ਦਿਓ ਤੁਸੀਂ, ਵਾਰੀ ਦਾ ਵੱਟਾ ਹੀ ਸਮਝੋ ਤੁਸੀਂ।
ਵੇਖ ਮੈਂ ਜਸਵੀਰ, ਮੇਰੀ ਗੱਲ ਸੁਣ, ਉਹਦੀ ਮੰਮੀ ਦਾ ਹੱਥ ਨਹੀਂ ਪੈਂਦਾ ਹੋਣਾ, ਕਿਸੇ ਟਾਈਮ ਹੋ ਜਾਂਦਾ ਹੈ। ਅਸੀਂ ਕਹਿੰਦੇ ਹਾਂ ਅਸੀਂ ਕਰਨਾ ਹੈ, ਸਾਨੂੰ ਪਤਾ ਵੀ ਹੁੰਦਾ ਹੈ, ਲੇਕਿਨ ਸਾਡੀ ਮਜਬੂਰੀ, ਸਾਡਾ ਮਾਹੌਲ, ਟਾਈਮ ਉਵੇਂ ਦਾ ਹੁੰਦਾ ਹੈ ਕਿ ਸਾਨੂੰ ਸਹੀ ਨਹੀਂ ਰਹਿੰਦਾ ਕੰਮ ਤੇ ਸਾਡੇ ਦਿਮਾਗ ਚੋਂ ਨਿਕਲ ਜਾਂਦਾ ਹੈ। ਹੋ ਸਕਦਾ ਉਹਦੀ ਮੰਮੀ ਭੁੱਲ ਗਈ ਹੋਵੇ।
ਲੈ ਭੈਣ ਜੀ, ਇਹ ਕੋਈ ਭੁੱਲਣ ਵਾਲੀ ਗੱਲ ਹੈ? ਸਾਨੂੰ ਤੇ ਨਹੀਂ ਭੁੱਲੀਗੀ, ਆਪਾਂ ਵੀ ਤੇ ਚੇਤੇ ਕਰਨ ਡਏ ਆ ਨਾ। ਆਪਾਂ ਪਹਿਲਾਂ ਹੀ ਸੋਚਣ ਡਏ ਆ ਕਿ ਨਹੀਂ, ਉਹਨੇ ਜਾਣਾ ਹੈ, ਉਹਨੂੰ ਸ਼ਗਨ ਵੀ ਦੇਣਾ ਤੇ ਨਾਲ ਕੱਪੜੇ ਵੀ ਬੰਦੇ। ਇਹਦੀ ਮਾਂ ਨੂੰ ਨਹੀਂ ਸੀ ਅਕਲ, ਲਾਗੇ ਉਹਦੀ ਦਾਦੀ ਹੈਗੀ ਸੀ, ਉਹਨੂੰ ਤੇ ਪੁੱਛ ਸਕਦੀ ਸੀ ਨਾ।
ਚਲ ਹੁਣ ਨਹੀਂ ਅਕਲ ਹੈਗੀ, ਕੋਈ ਗੱਲ ਨਹੀਂ, ਅਸੀਂ ਸਿਆਣੇ ਬਿਆਣੇ ਹੋ ਗਏ, ਅਸੀਂ ਬੇਅਕਲੇ ਕਿਉਂ ਬਣਦੇ ਪਏ ਆ ਫਿਰ? ਅਗਲੀ ਨੇ ਉਹਨਾਂ ਨੇ ਕਹਿਣਾ ਜਾਣ ਕੇ ਨਹੀਂ ਕੀਤਾ। ਕੋਈ ਗੱਲ ਨਹੀਂ, ਕਰ ਦਿੰਨੇ ਆ। ਸਾਡਾ ਕਿਹੜਾ ਰਾਹੁਲ ਅੱਗੇ ਲੋਕਾਂ ਕੋਲੋਂ ਮੰਗ ਮੰਗ ਕੇ ਪਿਆ ਖਾਂਦਾ ਜਾਂ ਲੋਕਾਂ ਕੋਲੋਂ ਮੰਗ ਮੰਗ ਕੇ ਪਿਆ ਪਾਉਂਦਾ? ਰੱਬ ਦਾ ਦਿੱਤਾ ਬਥੇਰਾ ਕੁਛ ਹੈ ਸਾਡੇ ਘਰ, ਸਾਡੇ ਘਰੋਂ ਕੋਈ ਖਾਲੀ ਨਹੀਂ ਜਾਣਾ ਚਾਹੀਦਾ। ਕੋਈ ਇਹ ਨਾ ਕਵੇ। ਤੂੰ ਬਾਕੀ ਅੱਗੋਂ ਸਮਝਦਾਰ ਹੈ, ਜਿਵੇਂ ਤੈਨੂੰ ਚੰਗਾ ਲੱਗਦਾ, ਜਿਵੇਂ ਤੇਰਾ ਦਿਲ ਆਵਾਜ਼ ਹੈ, ਤੂੰ ਮੈਨੂੰ ਦੱਸ ਦੇ, ਮੈਂ ਉਵੇਂ ਹੀ ਕਰੂੰਗੀ।
ਨਹੀਂ ਭੈਣ ਜੀ, ਮੇਰਾ ਕੀ ਮਨ ਕਰਦਾ, ਮੇਰਾ ਤਾਂ ਜੋ ਮਨ ਕਹਿੰਦਾ ਸੀ ਉਹ ਮੈਂ ਤੁਹਾਨੂੰ ਕਹਿ ਦਿੱਤਾ, ਪਰ ਮੇਰੀ ਸੋਚ ਗਲਤ ਹੈ। ਵਾਕਈ ਤੁਹਾਡੀ ਗੱਲ ਸਹੀ ਹੈ। ਮੈਂ ਤੇ ਗੁੱਸਾ ਲੈ ਕੇ ਬੈਠੀ ਹੋਈ ਸੀ ਕਿ ਉਹਦੀ ਮਾਂ ਨੇ ਮੇਰੇ ਰਾਹੁਲ ਨੂੰ ਕੁਝ ਨਹੀਂ ਦਿੱਤਾ, ਪਰ ਇਹ ਗੱਲ ਤੁਹਾਡੀ ਸਹੀ ਹੈ। ਹੋ ਸਕਦਾ ਹੈ ਕਿ ਕਿਸੇ ਵਕਤ ਉਹਨਾਂ ਨੂੰ ਯਾਦ ਨਹੀਂ ਰਹਿੰਦਾ, ਜਾਂ ਭੈਣ ਜੀ ਕਿਸੇ ਵੇਲੇ ਕੋਲ ਪੈਸੇ ਨਹੀਂ ਹੁੰਦੇ ਤੇ ਆਪਾਂ ਗੁੱਸਾ ਕਰਕੇ ਬਹਿ ਜਾਂਦੇ ਹਾਂ ਕਿ ਉਹਨਾਂ ਨੇ ਸਾਨੂੰ ਸ਼ਗਨ ਨਹੀਂ ਦਿੱਤਾ।
ਪੈਸੇ ਹੀ ਨਹੀਂ ਹੁੰਦੇ, ਨਹੀਂ ਹੁੰਦੇ।
ਆਪਾਂ ਫਿਰ ਵਾਰੀ ਦਾ ਵੱਟਾ ਲਾਉਂਦੇ ਹਾਂ, ਜਿਸ ਤਰ੍ਹਾਂ ਕਿ ਮੈਂ ਹੁਣ ਲਾਹਣ ਡਈ ਸੀ ਕਿ ਜੇ ਉਹਨਾਂ ਨੇ ਨੀ ਸਾਨੂੰ ਕੋਈ ਦਿੱਤਾ ਤੇ ਆਪਾਂ ਕਿਉਂ ਦਈਏ।
ਫਿਰ ਉਹਨਾਂ 'ਚ ਸਾਡੇ 'ਚ ਫਰਕ ਕੀ ਰਹਿ ਗਿਆ?
ਨਹੀਂ ਨਹੀਂ ਭੈਣ ਜੀ, ਤੁਸੀਂ ਉਹਨੂੰ ਜੋ ਬਣਦਾ ਦਵੋ। ਸਗੋਂ ਭੈਣ ਜੀ ਮੇਰੇ ਵੱਲੋਂ ਵੀ ਉਹਨੂੰ ਸ਼ਗਨ ਦੇ ਦਿਓ। ਕੁੜੀ ਨੂੰ ਇਹ ਮਹਿਸੂਸ ਨਾ ਹੋਵੇ ਕਿ ਜੋ ਸ਼ਾਇਦ ਮੇਰੀ ਮੰਮੀ ਨੇ ਕੀਤਾ ਉਹ ਕੁਝ ਇਹਨਾਂ ਨੇ ਕੀਤਾ। ਸੌਰੀ ਭੈਣ ਜੀ, ਗਾਂਹ ਤੋਂ ਇਸ ਤਰ੍ਹਾਂ ਦੀ ਗਲਤੀ ਨਹੀਂ ਹੁੰਦੀ।
ਓ ਮੇਰੀ ਜਸਵੀਰ ਬਥੇਰੀ ਸਿਆਣੀ ਹੈ, ਐਵੇਂ ਥੋੜੀ ਜਿਹੀ ਇਮੋਸ਼ਨਲ ਹੋ ਜਾਂਦੀ ਕਿਸੇ ਟਾਈਮ, ਮੈਨੂੰ ਪਤਾ ਤਾਂ ਹੀ ਮੈਂ ਤੇਰੇ ਕੋਲ ਸਲਾਹ ਲੈਣੀ ਆ।
ਮੇਰੀ ਗੱਲ ਸੁਣੋ, ਆਪਾਂ ਤੇ ਗੱਲ ਕਹਿਤੀ ਆ, ਹੁਣ ਮੇਰੇ ਵਰਗੀ ਸੋਚ ਇਹਨਾਂ ਚੋਂ ਵੀ ਕਿਸੇ ਦੀ ਹੋ ਸਕਦੀ ਹੈ।
ਸਹੀ ਗੱਲ ਜੀ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਕੀ ਹਾਲ ਚਾਲ ਆ? ਉਮੀਦ ਹੈ ਕਿ ਸਾਡੀ ਫੈਮਿਲੀ ਠੀਕ ਹੋਏਗੀ। ਸਟੋਰੀ ਜਿਹੜੀ ਇੱਕ ਛੋਟਾ ਜਿਹਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈਗੀ ਆ ਕਿ ਕਈ ਵਾਰੀ ਵਾਰੀ ਦਾ ਵੱਟਾ ਲਾਉਂਦੇ ਨੇ, ਜਿਸ ਤਰ੍ਹਾਂ ਕਿ ਮੈਂ ਹੀ ਹੁਣ ਕੀਤਾ ਕਿ ਮੇਰੇ ਬੱਚੇ ਨੂੰ ਸ਼ਗਨ ਨਹੀਂ ਉਹਨਾਂ ਨੇ ਪਾਇਆ ਤੇ ਮੈਂ ਕਿਉਂ ਪਾਵਾਂ। ਕਿਸੇ ਵਕਤ ਜਾਂ ਯਾਦ ਨਹੀਂ ਰਹਿੰਦਾ, ਜਾਂ ਕਈ ਵਾਰੀ ਕਿਸੇ ਫੈਮਿਲੀ ਦੇ ਵਿੱਚ ਕੋਈ ਨਾ ਕੋਈ ਮਜਬੂਰੀ ਹੁੰਦੀ, ਕਿਸੇ ਵੇਲੇ ਪੈਸੇ ਨਹੀਂ ਹੁੰਦੇ, ਜਾਂ ਕੁਝ ਵੀ ਸਮਝ ਲਓ ਤੁਸੀਂ ਹੋ ਸਕਦਾ। ਤੇ ਆਪਾਂ ਉਸ ਤਰ੍ਹਾਂ ਨਾ ਕਰਿਆ ਕਰੀਏ ਤੇ ਕੋਸ਼ਿਸ਼ ਕਰੀਏ ਜੋ ਆਪਣਾ ਫਰਜ਼ ਆ ਉਹ ਪੂਰਾ ਕਰਿਆ ਕਰੀਏ। ਇਹ ਨਹੀਂ ਕਿ ਉਹਨਾਂ ਨੇ ਨਹੀਂ ਸ਼ਗਨ ਦਿੱਤਾ ਆਪਾਂ ਨੇ ਦੇਣਾ ਦਿੱਤਾ।
ਤੇ ਫਿਰ ਜੇ ਆਪਾਂ ਦੇ ਵੀ ਦਿੰਨੇ ਆ ਨਾ, ਜਦੋਂ ਚਾਰ ਭੈਣ ਭਰਾ ਇਕੱਠੇ ਹੋਏ ਹੋਣਗੇ ਨਾ, ਅਸੀਂ ਵਿੱਚ ਜ਼ਿਕਰ ਜ਼ਰੂਰੀ ਛੇੜਨਾ ਹੁੰਦਾ।
ਛੇੜਦੇ ਕਈ ਆ, ਰਹਿਣ ਦੇ, ਛੱਡ ਪਰਾਂ, ਇਹਨੇ ਕਿਹੜਾ ਦਿੱਤਾ, ਇਹਨੇ ਕੀ ਕੀਤਾ ਸੀ, ਛੱਡ ਪਰਾਂ, ਆਪਾਂ ਵੀ ਨਹੀਂ ਸ਼ਗਨ ਦੇਣਾ, ਰਹਿਣ ਦੇ ਰਹਿਣ ਦੇ, ਤੂੰ ਵੀ ਨਾ ਸਗੋਂ ਦਵੀਂ।
ਆਹੋ, ਇਹਨੇ ਕੀ ਕੀਤਾ ਸੀ? ਉਹ ਆਪ ਕੀ ਦੇਣਾ ਉਹਨਾਂ ਨੇ, ਉਹ ਚਾਰ ਜਣੇ ਹੋਰ ਰੋਕ ਦੇਣੇ ਨੇ।
ਚਲੋ ਜੀ, ਜੇ ਸਾਡੀ ਸਟੋਰੀ ਵਧੀਆ ਲੱਗੀ ਹੋਵੇ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਕਰਿਓ। Thank you so much ਜੀ, ਸਤਿ ਸ਼੍ਰੀ ਅਕਾਲ।